Sony maan ਦੇ ਗਈ ਧੋਖਾ ਫਿਰ?
ਹਾਂਜੀ, ਹਾਂ, ਸੌਂ ਗਈ ਉਹ ਤੇ।
ਹੈਂ?
ਸੌਂ ਗਈ।
ਇਹ ਬੰਦੇ ਨੇ ਸਾਡੇ ਇੰਨਾ ਸਾਨੂੰ ਜਲੀਲ ਕੀਤਾ ਨਾ ਲੋਕਾਂ ਸਾਹਮਣੇ, 2 ਸਾਲ ਹੋ ਗਏ, ਮੈਂ ਕੁਝ ਨਹੀਂ ਬੋਲਿਆ। ਮੈਂ ਕਿਹਾ ਯਾਰ ਕੀ ਮੂੰਹ ਲੱਗਣਾ, ਠੀਕ ਹੈ।
ਤੂੰ ਮਾਮਾ ਮੋਟੀ ਬੜੀ ਕਰਤੀ ਖਵਾ ਖਵਾ ਪਰੌਂਠੇ ਤੇ। ਹੈਂ?
ਨਹੀਂ ਨਹੀਂ, ਉਹਨੂੰ ਬਿਮਾਰੀ ਫੁੱਲਣ ਦੀ।
ਉਹ ਕੁੜੀ ਨੂੰ ਰੋਟੀਆਂ ਪਕਾ ਪਕਾ ਦਿੰਦੀ ਰਹੀ, ਇਹਨੂੰ ਉਹਨੇ ਆਪਣੇ ਛੋਟੇ ਬੱਚਿਆਂ ਨੂੰ ਰੱਖਿਆ, ਠੀਕ ਆ।
ਲੰਮੇ ਵੀ ਪਾਈ ਕਿ ਨਹੀਂ?
ਹੈਂ, ਵਾਧੂ ਵਾਧੂ।
ਖੜਕਾਈ ਆ?
ਹਾਂ, ਮਾਲਸ਼ ਬਹੁਤ ਕਰਾਈ ਉਹਨੇ।
ਜਿਨ੍ਹਾਂ ਦੀਆਂ ਆਪ ਮਾਵਾਂ ਭੈਣਾਂ ਖੜਕੀਆਂ ਹੋਣ ਨਾ, ਉਹਨਾਂ ਨੂੰ ਸਾਰੀਆਂ ਖੜਕੀਆਂ ਲੱਗਦੀਆਂ, ਠੀਕ ਹੈ ਨਾ।
ਹਾਂਜੀ ਦੋਸਤੋ, Sony maan ਦੇ ਨਾਲ ਕੰਮ ਕਰ ਚੁੱਕੇ mukh mantri ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਸ ਨੇ ਜੋ ਕਿ ਹੈ ਵੱਡੇ ਵੱਡੇ ਗਾਣੇ ਜਿਵੇਂ ਕਿ ਧਮਕ ਬੇਸ ਵਰਗੇ ਗਾਣੇ ਜੋ ਕਿ ਹੈ Sony maan ਦੇ ਨਾਲ ਗਾ ਚੁੱਕੇ ਨੇ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਲਾਂਕਿ ਬੀਤੇ ਸਮੇਂ ਦੇ ਵਿੱਚ ਜੋ ਕਿ ਹੈ Sony maan ਵੱਲੋਂ ਜੋ ਕਿ mukh mantri ਦੀ ਬਾਂਹ ਛੱਡ ਦਿੱਤੀ ਗਈ ਸੀ ਔਰ mukh mantri ਨੂੰ ਆਪਣੇ ਘਰ ਭੇਜ ਦਿੱਤਾ ਗਿਆ ਸੀ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਜੋ ਕਿ mukh mantri ਵੱਲੋਂ ਜੋ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਾਂਝੀ ਕੀਤੀ ਜਾਂਦੀ ਹੈ ਔਰ Sony maan ਬਾਰੇ ਜੋ ਕਿ ਬਹੁਤ ਹੀ ਗੰਦ ਬੋਲਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਮੁੰਡੇ ਵੱਲੋਂ ਜੋ ਕਿ mukh mantri ਨੂੰ ਪੁੱਛਿਆ ਜਾਂਦਾ ਹੈ ਕਿ ਤੂੰ Sony maan ਬਹੁਤ ਹੀ ਮੋਟੀ ਕਰਤੀ ਹੈ ਔਰ mukh mantri ਵੱਲੋਂ ਕਿਹਾ ਜਾਂਦਾ ਹੈ ਕਿ ਹਾਂ, ਪਰੌਂਠੇ ਬਹੁਤ ਖਾਂਦੀ ਸੀ ਔਰ ਮੇਰੇ ਤੋਂ ਮਾਲਿਸ਼ ਵੀ ਕਰਾਉਂਦੀ ਸੀ। ਔਰ ਦੋਸਤੋ, ਮੁੰਡੇ ਵੱਲੋਂ ਜੋ ਕਿ ਭੱਦਾ ਵੀ ਬਹੁਤ ਕੁਝ ਬੋਲਿਆ ਜਾਂਦਾ ਹੈ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਔਰ mukh mantri ਵੱਲੋਂ ਵੀ ਹਾਂ ਕੀਤੀ ਜਾਂਦੀ ਹੈ। ਦੋਸਤੋ, ਉਸੇ ਨੂੰ ਲੈ ਕੇ ਚੱਲਦੇ ਆ ਕਿ Sony maan ਦੇ ਭਰਾ ਵੱਲੋਂ ਜੋ ਕਿ ਲਾਈਵ ਆ ਕੇ mukh mantri ਨੂੰ ਚੰਗਾ ਠੋਕਿਆ ਗਿਆ ਹੈ ਔਰ mukh mantri ਨੂੰ ਬਹੁਤ ਕੁਝ ਬੋਲਿਆ ਗਿਆ ਹੈ ਔਰ mukh mantri ਨੂੰ ਕਿਹਾ ਗਿਆ ਕਿ ਜਿਸ ਦੀਆਂ ਮਾਵਾਂ ਭੈਣਾਂ ਘਰੇ ਹੋਣ ਕਿ ਉਹ ਵੀ ਆਪਣੀ ਮਾਂ ਭੈਣਾਂ ਇਦਾਂ ਹੀ ਕਰਦਾ ਹੋਣਾ। ਹੋਰ ਦੋਸਤੋ, Sony maan ਦੇ ਭਰਾ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਆ ਜਿਹੜਾ ਨਾਲ ਚਵਲਾ ਜਿਹਾ ਬੰਦਾ, ਮੈਨੂੰ ਨਹੀਂ ਪਤਾ ਕੌਣ, ਚੱਲ ਇਹ ਤੇ ਮੰਦ ਬੁੱਧੀ ਬੱਚਾ, ਠੀਕ ਆ, ਇਹਨੂੰ ਦੌਰੇ ਪੈਂਦੇ ਨੇ, ਮਿਰਗੀ ਦੌਰੇ ਪੈਂਦੇ, ਇਹਨੂੰ ਕੋਈ ਅਕਲ ਨਹੀਂ, ਠੀਕ ਆ। ਆੜਾ ਨਾਲ ਸਿਆਣਾ ਬਿਆਣਾ ਬੰਦਾ ਚਵਲ ਜਿਹਾ ਇੱਕ ਤੇ ਮੈਨੂੰ ਮੇਰਾ ਵੀਰ ਜਿਹੜੇ ਬੰਦੇ ਨੂੰ ਇਹ ਬੰਦੇ ਬਾਰੇ ਜਾਣਕਾਰੀ ਜ਼ਰੂਰ ਦੱਸਿਓ, ਕਿਉਂਕਿ ਇਹਨਾਂ ਦੇ ਆਪਾਂ ਦਰਖਾਸਤ ਦਿੱਤੀ ਆ। ਇੱਕ ਇਹਨਾਂ ਨੇ ਗੁਰੂ ਘਰ ਪਿੱਛੇ ਬਾਣੀ ਚੱਲਣ ਦੀ, ਗੁਰੂ ਘਰ ਆ, ਇਹਨਾਂ ਨੇ ਗੁਰੂ ਘਰ ਦੀ ਬੇਅਦਬੀ ਵੀ ਕੀਤੀ ਗੁਰੂ ਘਰ ਆਹ ਗੱਲਾਂ ਕਰਕੇ, ਠੀਕ ਆ, ਗੰਦੀਆਂ ਮੰਦੀਆਂ ਗੱਲਾਂ ਕਰਕੇ ਖੜਕਾਈ ਆ, ਜੇ ਉਹ ਆ। ਹੁਣ ਇਹ ਸਰ ਤੁਸੀਂ ਆਪ ਵੇਖੋ ਕਿ ਇਹ ਕਿੱਡਾ ਗਲਤ ਬੋਲਿਆ ਬੰਦਾ, ਠੀਕ ਆ। ਦੂਜੀ ਗੱਲ ਇਹ ਕਿ ਜਿਨ੍ਹਾਂ ਦੀਆਂ ਆਪ ਮਾਵਾਂ ਭੈਣਾਂ ਖੜਕੀਆਂ ਹੋਣ ਨਾ, ਉਹਨਾਂ ਨੂੰ ਸਾਰੀਆਂ ਖੜਕੀਆਂ ਲੱਗਦੀਆਂ, ਠੀਕ ਹੈ ਨਾ। ਜੇ ajj tak ਅਸੀਂ ਬੋਲੇ ਨਹੀਂ ਨਾ, ਉਹ ਸਾਡੀ ਜ਼ਮੀਰ ਹੀ ਕਿ ਅਸੀਂ ਨਹੀਂ, ਅਸੀਂ ਕਿਸੇ ਬਾਰੇ ਕਿਉਂ ਬੋਲੀਏ। ਲੋਕਾਂ ਨੂੰ ਆਪੇ ਪਤਾ ਕਿ ਅਸੀਂ ਇਹਦਾ ਘਰ ਬਣਾ ਕੇ ਦਿੱਤਾ, ਇਹਨੂੰ ਪੜ੍ਹਾਇਆ ਲਿਖਾਇਆ, ਠੀਕ ਆ। ਤੇ ਇਹ ਹੁਣ ਅਸੀਂ ਬਣਦੀ ਕਾਰਵਾਈ ਕਰਾਂਗੇ। ਹੁਣ ਅਸੀਂ ਥੋੜਾ ਜਿਹਾ ਇੱਧਰ ਆਪਣਾ ਇੱਧਰ ਹਰੀਕੇ ਵਾਲੇ ਬੰਨੇ ਥੋੜਾ ਬਿਜ਼ੀ ਆ, ਤੇ ਇੱਕ ਦੋ ਦਿਨਾਂ 'ਚ ਬਣਦੀ ਕਾਰਵਾਈ ਕਰਾਂਗੇ। ਇਹ ਵੀ ਜੋ ਕਾਰਵਾਈ ਹੋਊਗੀ, ਇਹ ਪਰਚਾ ਕਰਾਵਾਂਗੇ। ਜਿਹੜੀ ਦੂਜੀ ਕਾਰਵਾਈ ਹੋਊਗੀ ਆਪਣੀ ਗੁਰਦੁਆਰੇ ਜਿਹੜਾ ਇਹਨੇ ਬੇਅਦਬੀ ਕੀਤੀ ਗਲਤ ਬੋਲ ਕੇ, ਉਹ ਵੀ ਕਾਰਵਾਈ ਕਰਾਵਾਂਗੇ। ਛਿਤਰੌਲ ਵੀ ਕਰਾਂਗੇ ਜਿੱਥੇ ਬੰਦਾ ਟੱਕਰੂਗਾ ਸਾਨੂੰ। ਜੇ ਕਿਸੇ ਨੂੰ ਜਾਣਕਾਰੀ ਹੋਊ ਜ਼ਰੂਰ ਦੱਸਿਓ ਇਹ ਬੰਦਾ ਕੌਣ ਹੈ, ਠੀਕ ਆ। ਬਹੁਤ ਯਾਰ ਸਬਰ ਦਾ ਇਮਤਿਹਾਨ ਹੁੰਦਾ, ਪਰ ਇਹ ਗੱਲ ਬਹੁਤ ਗਲਤ ਕੀਤੀ ਇਹਨਾਂ ਨੇ। ਤੇ ਬੋਲਣਾ ਨਹੀਂ ਚਾਹੁੰਦੇ, ਪਰ ਇਹ ਇਹਨਾਂ ਨੇ ਆਪ ਬੁਲਾਇਆ ਹੁਣ। ਤੇ ਮੇਰਾ ਭਰਾ ਜਿਹੜੇ ਇਹ ਬੰਦੇ ਦੀ ਜਾਣਕਾਰੀ ਦੱਸਿਓ, ਪੁਲਿਸ ਨੂੰ ਦਰਖਾਸਤ ਵਗੈਰਾ ਸਾਰੀ ਚੱਲ ਗਈ ਆ, ਤੇ ਇਹ ਹੁਣ ਫਿਰ ਅਗਲੀ ਕਾਰਵਾਈ ਅਸੀਂ ਆਪ ਹੀ ਕਰਾਂਗੇ। ਹੁਣ ਇਹ ਗੱਲ ਥੋੜਾ ਯਾਰ ਕੋਈ ਕਿਸੇ ਦੀ ਧੀ ਭੈਣ ਦੀ ਤੁਸੀਂ ਇੱਜ਼ਤ ਉਡਾਉਂਦੇ ਜੇ, ਭੈਣ ਚੋ ਚੰਗੇ ਬੰਦੇ ਯਾਰ ਤੁਸੀਂ, ਹੈਂ? ਤੁਹਾਡੀਆਂ ਮਾਵਾਂ ਭੈਣਾਂ ਖੜਕੀਆਂ ਹੋਣਗੀਆਂ ਤੇ ਤੁਸੀਂ ਮਾਮਾ ਕਿਸੇ ਦੀ ਧੀ ਭੈਣ ਬਾਰੇ ਇਦਾਂ ਬੋਲਣ ਦੇ, ਇਹ ਗਲਤ।
ਇਹ ਤੇ ਬਾਂਦਰ ਹੈ ਹੀ ਆਪਣਾ ਮੰਦਬੁੱਧੀ, ਇਹਨੂੰ ਕੀ ਪਤਾ ਮੈਂ ਕੀ ਬੋਲਣ ਦਿਆ ਕੀ ਨਹੀਂ। ਇਹਨੂੰ ਕਦੀ ਕੁਝ ਕਿਹਾ ਨਹੀਂ, ਠੀਕ ਆ। 3 ਸਾਲ ਇਹਨੂੰ ਹੀ ਰੱਖਿਆ ਇਹਨੂੰ। ਇਹਨੂੰ ਇੰਨੇ ਕੁ ਦੌਰੇ ਪੈਂਦੇ ਨਾ, ਤੁਹਾਨੂੰ ਮੈਂ ਅਗਲੀ ਵੀਡੀਓ ਹੁਣ ਸ਼ੇਅਰ ਕਰਨੀ ਕਿ ਇਹਨੂੰ ਕਿੱਦਾਂ ਸੰਭਾਲਿਆ ਸੀ 3 ਸਾਲ। ਉਹ ਕੁੜੀ ਨੂੰ ਰੋਟੀਆਂ ਪਕਾ ਪਕਾ ਦਿੰਦੀ ਰਹੀ ਇਹਨੂੰ, ਉਹਨੇ ਆਪਣੇ ਛੋਟੇ ਬੱਚਿਆਂ ਨੂੰ ਰੱਖਿਆ, ਠੀਕ ਆ। ਇਹ ਵਿੱਚੇ ਪਿਸ਼ਾਬ ਕਰਦਾ ਰਿਹਾ, ਵਿੱਚੇ ਹੱਗਦਾ ਰਿਹਾ। 3 ਸਾਲ ਇਹ ਬੰਦੇ ਨੂੰ ਰੱਖਿਆ, ਠੀਕ ਆ। 3 ਸਾਲ ਬਾਅਦ ਇਹਨੂੰ ਅਸੀਂ ਘਰੇ ਛੱਡ ਕੇ ਆਏ ਆ। ਤੇ ਯਾਰ ਅਸੀਂ ਕੋਈ ਮਾੜਾ ਕੀਤਾ ਦੱਸੋ? ਕੌਣ ਕਿਸੇ ਨੂੰ ਯਾਰ ਭਲਾ ਕਰੂਗਾ, ਕੌਣ ਕਿਸੇ ਦਾ ਅੱਜ ਕੱਲ ਹੈ ਭਲਾ ਕਰੂ? ਛਿੱਤਰ ਖਾ ਯਾਰ, ਇਹ ਚੰਗੀ ਗੱਲ ਆ।
ਬਾਕੀ ਦੋਸਤੋ, ਤੁਸੀਂ mukh mantri ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।